ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ। ਜਿਹੜੇ ਰੰਗ ਵਿੱਚ ਰੰਗੇ ਉਹਨਾਂ ਨਾਮ ਮੰਗਿਆ, ਜਿਹੜੇ ਰੰਗ ਵਿੱਚ ਰੰਗੇ ਉਹਨਾਂ ਨਾਮ ਮੰਗਿਆ। ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ। ਗੁਰੂ ਅਰਜਨ ਦੇਵ ਤਵੀ ਉੱਤੇ ਬੈਠ ਗਏ, ਪਾਪੀ ਭਰ ਕੇ ਕਟੋਰੇ ਸੀਸ ਪਾਵੇ ਰੇਤ ਦੇ। ਗੁਰੂ ਅਰਜਨ ਦੇਵ ਤਵੀ ਉੱਤੇ ਬੈਠ ਗਏ, ਪਾਪੀ ਭਰ ਕੇ ਕਟੋਰੇ ਸੀਸ ਪਾਵੇ ਰੇਤ ਦੇ। ਚੰਦੂ ਜ਼ੁਲਮ ਕਰਾਵੇ ਭੋਰਾ ਨਹੀਂਉ ਸੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ। ਜਿਹੜੇ ਰੰਗ ਵਿੱਚ ਰੰਗੇ ਉਹਨਾਂ ਨਾਮ ਮੰਗਿਆ, ਜਿਹੜੇ ਰੰਗ ਵਿੱਚ ਰੰਗੇ ਉਹਨਾਂ ਨਾਮ ਮੰਗਿਆ। ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ। ਪਿਤਾ ਕਲਗੀਆਂ ਵਾਲੇ ਪਰਵਾਰ ਵਾਰਿਆ, ਮਾਛੀਵਾੜੇ ਜੰਗਲਾਂ 'ਚ ਸਤਿਗੁਰ ਡੇਰਾ ਲਾ ਲਿਆ। ਪਿਤਾ ਕਲਗੀਆਂ ਵਾਲੇ ਪਰਵਾਰ ਵਾਰਿਆ, ਮਾਛੀਵਾੜੇ ਜੰਗਲਾਂ 'ਚ ਸਤਿਗੁਰ ਡੇਰਾ ਲਾ ਲਿਆ। ਆਪਣੇ ਬੱਚਿਆਂ ਦੇ ਖੂਨ ਵਿੱਚ ਖਾਲਸਾ ਰੰਗਿਆ, ਆਪਣੇ ਬੱਚਿਆਂ ਦੇ ਖੂਨ 'ਚ ਖਾਲਸਾ ਰੰਗਿਆ। ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ। ਜਿਹੜੇ ਰੰਗ ਵਿੱਚ ਰੰਗੇ ਉਹਨਾਂ ਨਾਮ ਮੰਗਿਆ, ਜਿਹੜੇ ਰੰਗ ਵਿੱਚ ਰੰਗੇ ਉਹਨਾਂ ਨਾਮ ਮੰਗਿਆ। ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ।
ਮਤੀ ਦਾਸ ਆਰੇ ਥੱਲੇ ਬੈਠਾ ਹੱਸ ਹੱਸ ਕੇ, ਸੂਰਾ ਬੰਦ ਬੰਦ ਕਟਵਾਵੇ ਆਪਣਾ ਦੱਸ ਦੱਸ ਕੇ। ਮਤੀ ਦਾਸ ਆਰੇ ਥੱਲੇ ਬੈਠਾ ਹੱਸ ਹੱਸ ਕੇ, ਸੂਰਾ ਬੰਦ ਬੰਦ ਕਟਵਾਵੇ ਆਪਣਾ ਹੱਸ ਹੱਸ ਕੇ। ਆਰਾ ਪਾ ਕੇ ਸਰੀਰ ਵਿੱਚੋਂ ਚੀਰ ਲੰਘਿਆ, ਆਰਾ ਪਾ ਕੇ ਸਰੀਰ ਵਿੱਚੋਂ ਚੀਰ ਲੰਘਿਆ। ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ। ਜਿਹੜੇ ਰੰਗ ਵਿੱਚ ਰੰਗੇ ਉਹਨਾਂ ਨਾਮ ਮੰਗਿਆ, ਜਿਹੜੇ ਰੰਗ ਵਿੱਚ ਰੰਗੇ ਉਹਨਾਂ ਨਾਮ ਮੰਗਿਆ। ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ। ਭਾਈ ਤਾਰੂ ਸਿੰਘ ਖੋਪਰਾ ਲੁਹਾ ਲਿਆ, ਬਾਬੇ ਦੀਪ ਸਿੰਘ ਤਲੀ ਸੀਸ ਟਿਕਾ ਲਿਆ। ਭਾਈ ਤਾਰੂ ਸਿੰਘ ਖੋਪਰਾ ਲੁਹਾ ਲਿਆ, ਬਾਬੇ ਦੀਪ ਸਿੰਘ ਤਲੀ ਸੀਸ ਟਿਕਾ ਲਿਆ। ਕਿਵੇਂ ਪ੍ਰੇਮ ਦੀ ਗਲੀ ਵਿੱਚੋਂ ਸੂਰਾ ਲੰਘਿਆ, ਕਿਵੇਂ ਪ੍ਰੇਮ ਦੀ ਗਲੀ ਵਿੱਚੋਂ ਸੂਰਾ ਲੰਘਿਆ। ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ। ਬੀਬੀਆਂ ਦਲੇਰਾਂ ਨੇ ਵੀ ਦੁੱਖੜੇ ਸਹਾਰ ਲਏ, ਬੱਚਿਆਂ ਦੇ ਗਲਾਂ ਵਿੱਚ ਹਾਰ ਵੀ ਪਵਾ ਲਏ। ਬੀਬੀਆਂ ਦਲੇਰਾਂ ਨੇ ਵੀ ਦੁੱਖੜੇ ਸਹਾਰ ਲਏ, ਬੱਚਿਆਂ ਦੇ ਗਲਾਂ ਵਿੱਚ ਹਾਰ ਸੀ ਪਵਾ ਲਏ। ਬੱਚਿਆਂ ਨੂੰ ਨੇਜਿਆਂ ਦੇ ਉੱਤੇ ਟੰਗਿਆ, ਪਾਪੀ ਬੱਚਿਆਂ ਨੂੰ ਨੇਜਿਆਂ ਦੇ ਉੱਤੇ ਟੰਗਿਆ। ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ। ਜਿਹੜੇ ਰੰਗ ਵਿੱਚ ਰੰਗੇ ਉਹਨਾਂ ਨਾਮ ਮੰਗਿਆ, ਜਿਹੜੇ ਰੰਗ ਵਿੱਚ ਰੰਗੇ ਉਹਨਾਂ ਨਾਮ ਮੰਗਿਆ। ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ, ਰੰਗਣ ਵਾਲਿਆ ਲਲਾਰੀਆ ਕੈਸਾ ਰੰਗ ਰੰਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।